ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਅਪਡੇਟ ਜਿਹੜੀ ਹੁਣੇ-ਹੁਣੇ rajvir jawanda ਦੀ ਸਾਹਮਣੇ ਆਈ ਹੈ, ਜਿਸ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਫਿਰ ਤੋਂ ਮਾਹੌਲ ਗਰਮਾ ਦਿੱਤਾ ਹੈ। ਕਿਉਂਕਿ ਦੋਸਤੋ, rajvir jawanda ਦੀ ਮਾਂ ਹੁਣ ਭੜਕ ਉੱਠੀ ਹੈ। ਉਸਨੇ rajvir jawanda ਦੇ ਸਾਰੇ ਦੋਸਤਾਂ ਨੂੰ ਪੁਲਿਸ ਦੇ ਹਵਾਲੇ ਕਰਵਾ ਦਿੱਤਾ ਹੈ ਤੇ ਮਾਂ ਨੇ ਬਿਆਨ ਦਿੱਤਾ ਹੈ। ਕਹਿੰਦੇ ਹਨ ਕਿ ਮਾਂ ਨੇ ਕਿਹਾ ਹੈ ਕਿ rajvir jawanda ਦੇ ਦੋਸਤਾਂ ਨੇ rajvir jawanda ਦੇ ਨਾਲ ਵੱਡਾ ਧੋਖਾ ਕੀਤਾ ਹੈ, ਮੇਰੇ ਪੁੱਤ ਦੇ ਨਾਲ ਵੱਡਾ ਧੋਖਾ ਕੀਤਾ ਹੈ। ਉਹ ਮਰਿਆ ਨਹੀਂ, ਮੇਰੇ ਪੁੱਤ ਨੂੰ ਉਸਦੇ ਦੋਸਤਾਂ ਦੇ ਵੱਲੋਂ ਮਾਰਿਆ ਗਿਆ ਹੈ। ਇਹ ਦੋਸ਼ ਹੁਣ rajvir jawanda ਦੀ ਮਾਂ ਨੇ ਉਸ rajvir jawanda ਦੇ ਦੋਸਤਾਂ ਦੇ ਉੱਤੇ ਲਗਾਏ ਹਨ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਫਿਰ ਤੋਂ ਮਾਹੌਲ ਗਰਮਾਇਆ ਹੈ। ਪੰਜਾਬ ਦੇ ਲੋਕਾਂ ਦੇ ਵਿੱਚ, ਸਿੰਗਰਾਂ ਦੇ ਵਿੱਚ ਕਿ ਆਖਰਕਾਰ ਇਹ ਕੀ ਗੱਲ ਨਿਕਲ ਆਈ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਜੀ ਹਾਂ ਦੋਸਤੋ, ਮਾਂ ਨੇ ਹੁਣ ਇਹ ਦੋਸ਼ ਲਗਾਏ ਹਨ ਕਿ ਜਿਹੜਾ ਮੇਰਾ ਪੁੱਤ ਹੈਲਮਟ ਪਾਉਂਦਾ ਸੀ, ਉਸਦੇ ਕੈਮਰੇ ਹਮੇਸ਼ਾ ਚੱਲਦੇ ਰਹਿੰਦੇ ਸੀ ਤੇ ਉਸ ਦਿਨ ਦੋਸਤਾਂ ਦੇ ਵੱਲੋਂ ਜਾਣਬੁੱਝ ਕੇ ਜਵੰਦਾ ਦੇ ਹੈਲਮਟ ਦੇ ਕੈਮਰੇ ਬੰਦ ਕੀਤੇ ਗਏ। rajvir jawanda ਨੂੰ ਉਸ ਦਿਨ ਰਾਈਡ ਕਰਨ ਦੇ ਲਈ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਭੇਜਿਆ ਗਿਆ, ਜਿਸ ਦੇ ਕਾਰਨ ਮਾਂ ਨੂੰ ਇਹ ਸ਼ੱਕ ਜਤਾਉਂਦਾ ਹੈ ਕਿ rajvir jawanda ਦੇ ਦੋਸਤਾਂ ਨੇ ਇੱਕ ਵੱਡੀ ਚਾਲ ਚੱਲੀ ਹੈ, ਜਿਸ ਦੇ ਕਾਰਨ rajvir jawanda ਦੀ ਮੌਤ ਹੋਈ ਹੈ। rajvir jawanda ਨੂੰ ਦਸ ਪੰਦਰਾਂ ਮਿੰਟ ਪਹਿਲਾਂ ਰਾਈਡ ਕਰਨ ਦੇ ਲਈ ਕੈਮਰੇ ਬੰਦ ਕਰਕੇ ਹੈਲਮਟ ਦੇ ਭੇਜਿਆ ਜਾਂਦਾ ਹੈ। ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਦਾ ਹੈ ਤੇ ਦੋ ਤੇ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਦਾ ਹੈ ਤਾਂ rajvir jawanda ਦਾ ਮੋਟਰਸਾਈਕਲ ਦੋ ਪਸ਼ੂਆਂ ਦੇ ਵਿੱਚ ਜਾ ਕੇ ਵੱਜਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਭਿਆਨਕ ਗੰਭੀਰ ਸੱਟਾਂ ਲੱਗਦੀਆਂ ਹਨ ਤੇ ਉਸ ਤੋਂ ਬਾਅਦ ਉਹਨਾਂ ਨੂੰ ਦੋਸਤਾਂ ਦੇ ਵੱਲੋਂ ਸਰਕਾਰੀ ਗੱਡੀ ਦੇ ਵਿੱਚ ਨਹੀਂ ਲਿਜਾਇਆ ਜਾਂਦਾ, ਸਰਕਾਰੀ ਐਂਬੂਲੈਂਸ ਦੇ ਵਿੱਚ ਨਹੀਂ ਲਿਜਾਇਆ ਜਾਂਦਾ, ਉਹਨਾਂ ਨੂੰ ਪ੍ਰਾਈਵੇਟ ਗੱਡੀ ਦੇ ਵਿੱਚ ਹੀ ਉਹ ਦੋਸਤ ਘੁਮਾਉਂਦੇ ਰਹਿੰਦੇ ਹਨ। ਤੇ ਮਾਂ ਦਾ ਕਹਿਣਾ ਹੈ ਜੇਕਰ ਉਹ ਸਰਕਾਰੀ ਐਂਬੂਲੈਂਸ ਦੇ ਵਿੱਚ ਲੈ ਕੇ ਜਾਂਦੇ, ਜਿਸ ਦੇ ਵਿੱਚ ਇੱਕ ਡਾਕਟਰ ਮੌਜੂਦ ਹੁੰਦਾ ਹੈ ਤੇ ਆਕਸੀਜਨ ਮੌਜੂਦ ਹੁੰਦੀ ਹੈ, ਤੇ ਅਜਿਹਾ ਕਰਨ ਦੇ ਨਾਲ ਮਾਂ ਕਹਿੰਦੀ ਹੈ ਮੇਰੇ ਪੁੱਤ ਦੀ ਜਾਨ ਬਚ ਸਕਦੀ ਸੀ, ਪਰ ਉਸ ਦੇ ਦੋਸਤਾਂ ਨੇ ਜਾਣ ਬੁੱਝ ਕੇ rajvir jawanda ਨੂੰ ਸਹੀ ਟਿਕਾਣੇ ਤੇ ਸਹੀ ਗੱਡੀ ਦੇ ਵਿੱਚ, ਸਹੀ ਐਂਬੂਲੈਂਸ ਦੇ ਵਿੱਚ ਨਹੀਂ ਪਹੁੰਚਾਇਆ, ਜਿਸ ਦੇ ਕਾਰਨ ਮਾਂ ਨੇ ਦੱਸਿਆ ਕਿ ਮੇਰੇ ਪੁੱਤ ਦੀ ਜਾਨ ਗਈ ਹੈ, rajvir jawanda ਮਰਿਆ ਨਹੀਂ, ਮਾਰਿਆ ਗਿਆ ਹੈ ਦੋਸਤਾਂ ਦੇ ਵੱਲੋਂ। ਇਹ ਇਲਜ਼ਾਮ ਮਾਂ ਦੇ ਵੱਲੋਂ ਦੋਸਤਾਂ ਦੇ ਉੱਤੇ ਲਗਾਏ ਗਏ ਹਨ। ਤੇ ਦੋਸਤੋ, ਪਰ ਇਹ ਗੱਲ ਲੋਕਾਂ ਦੇ ਵੱਲੋਂ ਕਮੈਂਟ ਬਾਕਸਾਂ ਦੇ ਵਿੱਚ ਕੀਤੀ ਜਾ ਰਹੀ ਹੈ, ਲੋਕਾਂ ਦੇ ਵੱਲੋਂ ਵੀਡੀਓ ਪਾ ਕੇ ਕੀਤੀ ਜਾ ਰਹੀ ਹੈ, ਪਰ ਜੇਕਰ ਦੇਖਿਆ ਜਾਵੇ ਮਾਂ ਦਾ ਅਜਿਹਾ ਬਿਆਨ ਕਿਤੇ ਵੀ ਨਹੀਂ ਆਇਆ।
ਇਸ ਲਈ ਇਸ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਮਾਂ ਨੇ ਇਹ ਸਭ ਕੁਝ ਕਿਹਾ ਹੈ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਡੀ ਰਾਏ ਕੀ ਹੈ, ਕਿ ਇਹ ਇੱਕ ਸੱਚਾਈ ਹੈ ਜਾਂ ਫਿਰ ਇਹ ਲੋਕਾਂ ਦੇ ਵੱਲੋਂ ਅਫਵਾਹ ਫੈਲਾਈ ਜਾ ਰਹੀ ਹੈ। ਪਰ ਸਾਡਾ ਫਰਜ਼ ਬਣਦਾ ਹੈ, ਦੁੱਖ ਦਾ ਸਮਾਂ ਹੈ, ਪਰਿਵਾਰ ਦੇ ਨਾਲ ਖੜੀਏ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।